ਹਰਿਆਣਾ ਵਿਖੇ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਹੋ ਰਹੀ ਆ, ਉਸ ਤੋਂ ਬਾਅਦ ਜੋ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਈ ਜੋ ਵੱਡੀਆਂ ਕਾਲਾਂ ਵੀ ਦਿੱਤੀਆਂ ਗਈਆਂ ਨੇ। ਤਾਂ ਪਹਿਲਾਂ ਵੀ ਜੇਕਰ ਗੱਲ ਕਰੀਏ ਤਾਂ ਟੋਲ ਜਿਹੜੇ ਫ੍ਰੀ ਕੀਤੇ ਗਏ ਸਨ, ਤਾਂ ਹੁਣ ਵੀ ਪਿਛਲੇ 3 ਦਿਨਾਂ ਤੋਂ ਟੋਲ ਫ੍ਰੀ ਆ। ਤੇ ਹੁਣ ਖਾਸ ਤੌਰ ਦੇ ਉੱਤੇ ਕਿਉਂਕਿ ਬੀਤੀ ਦੇਰ ਰਾਤ ਜਿਹੜੀ ਇੱਕ ਪ੍ਰੈਸ ਵਾਰਤਾ ਜੋ ਕਿਸਾਨਾਂ ਵੱਲੋਂ ਹਰਿਆਣੇ ਤੋਂ ਵੀ ਹੋਈ ਆ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਗੱਲ ਕੀਤੀ ਗਈ ਆ ਕਿ ਜੋ ਵੀ ਸਰਕਾਰ ਵੱਲੋਂ ਫੈਸਲਾ ਦਿੱਤਾ ਗਿਆ, ਸਾਨੂੰ ਉਸ ਤੇ ਮਨਜ਼ੂਰੀ ਨਹੀਂ। ਤਾਂ ਉਹਨਾਂ ਵੱਲੋਂ ਦਿੱਲੀ ਕੂਚ ਦੀ ਜਿਹੜੀ ਤਰੀਕ ਆ, 21 ਤਰੀਕ ਦੇ ਦਿੱਤੀ ਗਈ ਆ। ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਹਰ ਸ਼ਹਿਰ ਦੇ ਵਿੱਚ ਜਿਹੜੇ ਨਾਲ BJP ਦੇ ਜਿਹੜੇ ਲੀਡਰਸ ਹੈਗੇ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਵੀ ਕੀਤੇ ਜਾਣੇ ਆ ਤੇ ਉਸ ਦੇ ਨਾਲ ਨਾਲ ਜਿਹੜੇ ਟੋਲ ਆ ਉਹ ਵੀ ਫ੍ਰੀ ਕੀਤੇ ਜਾਣੇ ਆ। ਕੀ ਕੁਝ ਤਿਆਰੀਆਂ ਜੋ ਇੱਥੇ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੈਗੀਆਂ ਨੇ, ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਜੇਕਰ ਅਸੀਂ ਗੱਲ ਕਰੀਏ ਕਿ ਹਰਿਆਣੇ ਤੇ ਜਿਹੜੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਦੇ ਨਾਲ ਤਸ਼ੱਦਦ ਦੀ ਗੱਲ ਕਰ ਲਈਏ, ਜੇਕਰ ਮੀਟਿੰਗ ਦੀ ਵੀ ਗੱਲ ਕਰ ਲਈਏ, ਸਰਕਾਰ ਨੇ ਆਪਣਾ ਪ੍ਰਸਤਾਵ ਰੱਖਿਆ ਪਰ ਉਹਨਾਂ ਵੱਲੋਂ ਨਕਾਰ ਦਿੱਤਾ ਗਿਆ ਕਿਸਾਨਾਂ ਵੱਲੋਂ, ਕਿਵੇਂ ਵੇਖਦੇ ਹੋ?
ਵੇਖੋ ਜੀ, ਜਿਹੜੀ ਸਰਕਾਰ ਆ ਉਹ ਸਾਨੂੰ ਲਗਾਤਾਰ ਜਿਹੜੇ ਲਾਰੇ ਲਾ ਰਹੀ ਆ, ਮੀਟਿੰਗ ਤੇ ਮੀਟਿੰਗ ਰੱਖ ਰਹੀ ਆ, ਪਰ ਮੀਟਿੰਗ ਦੇ ਵਿੱਚ ਦੇ ਕੁਛ ਨਹੀਂ ਰਹੀ। ਇਸ ਕਰਕੇ ਜਿਹੜਾ ਵਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਤੋਂ ਹੀ ਜਿਹੜਾ ਦੁਨੀਆ ਨੂੰ ਅਵੇਅਰ ਕਰ ਰਹੇ ਸਾਂ ਤੇ ਉਹਦੇ ਆਧਾਰ ਤੇ ਜੋ ਕਾਲ ਸਾਨੂੰ ਆਈ ਆ, ਅੱਜ ਦੀ ਕਾਲ ਸੀਗੀ ਵੀ 3 ਦਿਨ ਅਸੀਂ ਟੋਲ ਪਲਾਜ਼ੇ ਜਿਹੜੇ ਉਹਨਾਂ ਨੂੰ ਫ੍ਰੀ ਰੱਖਿਆ ਜਾਊਗਾ ਤੇ ਨਾਲ ਹੀ BJP ਘਰਾਂ ਦਾ ਜਿਹੜਾ ਵਾ ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਅੱਜ ਅਸੀਂ ਆਪਣਾ ਜੰਡਿਆਲਾ ਗੁਰੂ ਲਾਗੇ ਜਿਹੜਾ ਟੋਲ ਪਲਾਜ਼ਾ ਉਹਨੂੰ ਨਿੱਜਰਪੁਰਾ ਉਹਨੂੰ ਫ੍ਰੀ ਕਰਨ ਵਾਸਤੇ ਜਾ ਰਹੇ ਹਾਂ। 3 ਦਿਨ ਤੋਂ ਪਹਿਲਾਂ ਉਗਰਾਹਾਂ ਪਾਰਟੀ ਨੇ ਜਿਹੜਾ ਸੀਗਾ ਉਹ ਕੀਤਾ ਹੋਇਆ ਲਗਾਤਾਰ ਹੀ, ਹੁਣ ਇਸ ਤੋਂ ਵੀ ਅਗਾੜੀ ਜਿਹੜਾ ਵਧਾਇਆ ਗਿਆ 3 ਦਿਨ ਵਾਸਤੇ 20, 21, 22 ਨੂੰ, ਤੇ ਨਾਲ ਹੀ BJP ਦੇ ਲੀਡਰਾਂ ਦਾ ਘਰਾਂ ਦਾ ਘਿਰਾਓ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ।
ਪਰ ਕਿਵੇਂ ਵੇਖਦੇ ਹੋ, BJP ਦੇ ਲੀਡਰ ਵੀ ਆਉਂਦੇ ਨੇ, ਗੱਲ ਵੀ ਕਰਦੇ ਨੇ, ਤਾਂ ਫਿਰ ਵੀ ਮਸਲਾ ਕੋਈ ਹੱਲ ਨਹੀਂ ਹੁੰਦਾ। 4 ਗੇੜਿਆਂ ਦੀ ਬੈਠਕ ਹੋ ਚੁੱਕੀ ਆ, ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਨੇ ਟਾਈਮ ਲਿੱਤਾ ਸੀਗਾ ਕਿ ਠੀਕ ਆ, ਅਸੀਂ ਵੀ ਆਪਾਂ ਸੋਚ ਵਿਚਾਰ ਕਰ ਲੈਂਦੇ, ਤੇ ਕਿਸਾਨਾਂ ਨੂੰ ਵੀ ਟਾਈਮ ਦਿੱਤਾ ਸੀਗਾ। ਕੀ ਲੱਗਦਾ ਕਿ ਹੁਣ ਮਨਸ਼ਾ ਕੀ ਜਾਪਦੀ ਆ ਕਿ ਜਿਹੜਾ 21 ਤਰੀਕ ਨੂੰ ਦਿੱਲੀ ਕੂਚ ਦੀ ਵੀ ਜਿਹੜੀ ਤਿਆਰੀ ਉਹਨਾਂ ਨੇ ਕਰ ਲਿੱਤੀ ਆ, ਬਾਕੀ ਜਿਹੜੇ ਕਿਸਾਨ ਭਰਾ ਉੱਥੇ ਬੈਠੇ ਨੇ, ਤਾਂ ਲੱਗਦਾ ਸਰਕਾਰ ਕਿਤੇ ਨਾ ਕਿਤੇ ਜੋ ਸਹਿਮਤੀ ਵੱਲ ਹੱਥ ਵਧਾਊਗੀ ਜਾਂ ਕਿਤੇ ਨਾ ਕਿਤੇ ਨੁਕਸਾਨ ਕਰਨ ਤੇ ਤੁਲੀ ਹੈ?
ਵੇਖੋ ਜੀ, ਸਰਕਾਰ ਜਿਹੜੀ ਹੈ ਜੇ ਉਹਨੇ ਸਹਿਮਤੀ ਕਰਨੀ ਹੋਵੇ ਤੇ ਉਹ ਬਾਰਡਰ ਨਾ ਬਣਾ ਕੇ ਬਵੇ। ਉੱਥੇ ਚੀਨ ਵਾਲਾ ਬਾਰਡਰ ਬਣਾ ਕੇ ਉੱਥੇ ਬਹਿ ਗਈ ਆ, ਪਾਕਿਸਤਾਨ ਵਾਲਾ ਬਾਰਡਰ ਬਣਾ ਕੇ ਬਹਿ ਗਈ ਆ, ਤੇ ਉਹ ਗੱਲਬਾਤ ਵਿੱਚ ਕੋਈ ਵੀ ਹੱਲ ਜਿਹੜਾ ਉਹ ਨਿਕਲਣ ਵਾਲਾ ਨਹੀਂਗਾ, ਕਿਉਂਕਿ 2020 ਤੋਂ ਲਾ ਕੇ ਸਾਡੀਆਂ ਮੰਗਾਂ ਜਿਹੜੀਆਂ ਉਹ ਉੱਥੇ ਪਈਆਂ ਨੇ, ਉਹ ਅਜੇ ਤੱਕ ਕੋਈ ਵੀ ਲਾਗੂ ਨਹੀਂ ਕੀਤੀ ਗਈ। 2020 ਐਕਟ ਜਿਹੜਾ ਵਾ ਉਹਨੂੰ ਜਿਹੜਾ ਵਾ ਵਾਪਸ ਨਹੀਂ ਲਿਆ ਗਿਆ। ਜਿਹੜੀ ਸਾਡੀ MSP guarantee ਕਾਨੂੰਨ ਸੀਗੀ ਉਹ ਨਹੀਂ ਬਣਾਇਆ ਗਿਆ ਅਜੇ ਤੱਕ। ਪ੍ਰਦੂਸ਼ਣ ਵਾਲਾ ਜਿਹੜਾ ਸੀਗਾ ਉਹ ਵਾਪਸ ਨਹੀਂ ਲਿਆ ਗਿਆ। ਜਿਹੜੇ ਸਾਡੇ ਕਿਸਾਨਾਂ ਦੇ ਪਰਚੇ ਹੋਏ ਸੀਗੇ ਉਹ ਵੀ ਵਾਪਸ ਅਜੇ ਤੱਕ ਨਹੀਂ ਲਏ ਗਏ, ਤੇ ਜੋ ਕਿਸਾਨ ਉਹਨਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ ਉਹਦੇ ਵਿੱਚ ਕੋਈ ਵੀ ਹੱਲ ਅੱਗੇ ਨਹੀਂ ਨਿਕਲਿਆ ਤੇ ਨਾ ਕੋਈ ਅੱਗੇ ਨਿਕਲਣ ਵਾਲਾ। ਬਾਕੀ ਜਿਹੜੀ ਰਹੀ ਗੱਲ ਦਿੱਲੀ ਕੂਚ ਦੀ ਆ, ਉਹਦੇ ਵਿੱਚ ਦਿੱਲੀ ਕੂਚ ਕਰਨ ਵਾਲੀਆਂ ਜਿਹੜੀਆਂ ਜਥੇਬੰਦੀਆਂ ਉੱਥੇ ਗਈਆਂ, ਉਹਨਾਂ ਨੇ ਕਰਨਾ ਨਹੀਂ ਕਰਨਾ ਉਹਨਾਂ ਬਾਰੇ ਨਹੀਂ। ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਆ ਉਹ ਦਿੱਲੀ ਦੇ ਵਿੱਚ 400 ਜਥੇਬੰਦੀ ਦੀ ਜਿਹੜੀ ਆ ਉਹ ਲੱਗ ਰਹੀ ਆ। ਉਹਦੇ ਵਿੱਚ ਅੱਗੇ ਕੀ ਨਿਕਲਦਾ ਵਾ ਸਾਡੇ ਸੰਯੁਕਤ ਕਿਸਾਨ ਮੋਰਚੇ ਤੋਂ, ਉਹ ਤੋਂ ਅੱਗੇ ਅਸੀਂ ਜਿਹੜਾ ਉਹ ਐਲਾਨ ਕਰਾਂਗੇ।
ਅਗਰ ਜੇਕਰ ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਹੈ ਕਿ ਬਾਕੀ ਕਿਸਾਨਾਂ ਦੇ ਨਾਲ, ਕਿਉਂਕਿ ਮੰਗਾਂ ਤਾਂ ਸੇਮ ਸਾਰਿਆਂ ਦੀ ਇੱਕੋ ਹੀ ਨੇ, ਜਿੰਨੇ ਕਿਸਾਨ ਨੇ ਮੰਗਾਂ ਸਾਰਿਆਂ ਦੀ ਇੱਕ ਆ। ਅਗਰ ਮੀਟਿੰਗ ਦੇ ਵਿੱਚ ਜਿਹੜੀ ਦਿੱਲੀ ਦੇ ਵਿਖੇ ਮੀਟਿੰਗ ਹੋਣੀ ਆ ਤੁਹਾਡੀ, ਉਹਦੇ ਵਿੱਚ ਅਗਰ ਫੈਸਲਾ ਨਿਕਲਦਾ ਕਿ ਬਾਕੀ ਕਿਸਾਨਾਂ ਦੇ ਨਾਲ ਹੀ ਦਿੱਲੀ ਘਿਰਾਵ ਜਿਹੜਾ ਕੀਤਾ ਜਾਣਾ, ਤੇ ਤਿਆਰੀਆਂ ਫੁੱਲ ਹੈਗੀਆਂ ਨੇ?
ਵੇਖੋ ਜੀ, ਸਾਡਾ ਅਜੇ ਜਿਹੜਾ ਵਾ ਇਹ ਐਲਾਨ ਆਉਣ ਤੇ ਆ ਵੀ ਉੱਥੇ ਕੀ ਨਿਕਲਦਾ। ਬਾਕੀ ਹਜੇ ਅਸੀਂ ਅਵੇਅਰ ਕਰਨ ਵਾਸਤੇ ਜਾ ਰਹੇ ਹਾਂ ਉਹਨਾਂ ਨੂੰ, ਦੂਜੇ ਸੂਬੇ ਦਿਆਂ ਨੂੰ ਵੀ, ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿਵੇਂ ਅਸੀਂ ਪੰਜਾਬ ਦੇ ਵਿੱਚ ਕਰ ਰਹੇ ਹਾਂ ਵੀ 3 ਦਿਨ ਦੇ ਟੋਲ ਫ੍ਰੀ ਕਰਨੇ ਨੇ, BJP ਦੇ ਘਰਾਂ ਦੇ ਘਿਰਾਓ ਕਰਨੇ ਨੇ, ਉਸੇ ਤਰ੍ਹਾਂ ਆਪੋ ਆਪਣੇ ਸੂਬਿਆਂ ਦੇ ਵਿੱਚ ਜਿਹੜਾ ਵਾ ਉਹ ਅੰਦੋਲਨ ਕੀਤਾ ਗਿਆ ਜਾਵੇ, ਕਿਉਂਕਿ ਸਾਨੂੰ ਜਿਹੜਾ ਵਾ MSP guarantee ਕਾਨੂੰਨ ਆ ਉਹ ਪੂਰਨ ਤੌਰ ਤੇ ਦਿੱਤਾ ਜਾਵੇ।
ਕਿਵੇਂ ਵੇਖਦੇ ਹੋ, ਮੋਦੀ ਸਰਕਾਰ ਕਿਉਂ ਨਹੀਂ ਸੁਣ ਰਹੀ? ਕਿਉਂ ਹਰ ਵਾਰ ਮੰਤਰੀ ਭੇਜੇ ਜਾਂਦੇ ਨੇ, ਸੁਣਵਾਈ ਕਿਉਂ ਨਹੀਂ ਕਰ ਰਹੀ?
ਮੋਦੀ ਸਰਕਾਰ ਇਸ ਕਰਕੇ ਨਹੀਂ ਸੁਣ ਰਹੀ, ਉਹ ਅਡਾਨੀਆਂ ਅੰਬਾਨੀਆਂ ਤੇ ਚੱਲਣ ਡਈ ਆ। ਜੇ ਅਡਾਨੀ ਅੰਬਾਨੀ ਕੋਈ ਪਿੰਡ ਦਾ ਸਰਪੰਚ ਆ ਨਾ, ਚੰਗਾ ਮੈਂਬਰ ਹੋਵੇ ਨਾ ਉਹਦੇ ਵਿੱਚ, ਤੇ ਮੈਂਬਰ ਉਹਨੂੰ ਕਹੇ ਆਹ ਗੱਲ ਕਹਿਣੀ ਹੂੰ ਤੇ ਉਹ ਕਹਿੰਦਾ, ਉਹ ਕਹੇ ਨਹੀਂ ਕਹਿਣੀ ਤੇ ਉਹ ਨਹੀਂ ਕਹਿੰਦਾ। ਉਹਦੇ ਮਗਰ ਅਡਾਨੀਆਂ ਅੰਬਾਨੀਆਂ, ਅਡਾਨੀ ਅੰਬਾਨੀ ਜਿੰਨੀ ਕੁ ਘੁੰਡੀ ਕਹਿੰਦੇ ਉਨੀ ਕੁ ਚੱਲਦੀ, ਉਹ ਉੱਥੇ ਚੁੱਪ ਕਰ ਜਾਂਦਾ। ਆ ਗੋਲੀਆਂ ਸਾਡੇ ਤੇ ਵੱਜਣ ਡੀਆਂ, ਅੱਥਰੂ ਗੈਸ ਵੱਜਣ ਡਿਆ ਆ, ਉਹ ਸਾਰੇ ਉਹ ਅਡਾਨੀਆਂ ਅੰਬਾਨੀਆਂ ਦੀ ਦੇਣ ਆ। ਬੰਬ ਵੱਜਣੇ ਅਡਾਨੀਆਂ ਅੰਬਾਨੀਆਂ ਦੀ ਦੇਣ ਆ, ਨਹੀਂ ਤਾਂ ਅਡਾਨੀਆਂ ਅੰਬਾਨੀਆਂ ਮੋਦੀ ਨਹੀਂ ਮਾਰ ਸਕਦਾ। ਅਡਾਨੀਆਂ ਅੰਬਾਨੀਆਂ ਵੋਟ ਲੈਣ ਨਹੀਂ ਆਉਣਾ ਪਿੰਡਾਂ 'ਚ, ਵੋਟ ਲੈਣ ਮੋਦੀ ਨੇ ਆਉਣਾ। ਮੋਦੀ ਨੂੰ ਦੱਸਾਂਗੇ ਇੱਥੋਂ ਵੋਟ ਭਾਜਪਾ ਨੂੰ ਕਿੱਦਾਂ ਪੈਂਦੀ ਆ ਤੇ ਕਿੱਦਾਂ ਵੋਟ ਮਿਲਦੀ ਆ। ਅੱਜ ਤੇ ਕਿਸਾਨ ਫੱਟੜ ਹੋ ਗਏ ਆ, ਜ਼ਖਮੀ ਹੋ ਗਏ ਆ। ਇਹਨੇ ਸਾਡੇ ਨਾਲ ਵਾਅਦਾ ਕੀਤਾ ਹੈ ਪਿਛਲੀ ਵਾਰੀ ਤੇ ਇਹ 2.5 ਸਾਲਾਂ ਬਾਅਦ ਫੇਰ ਮੁੱਕਰ ਗਿਆ। ਇਹਨੇ ਸਾਨੂੰ ਦਿੱਤੇ ਨਹੀਂ। ਇਹ ਉਹ ਧਰਨਾ ਤੇ ਲਾਉਣਾ ਬਣਦਾ ਵਾ। ਮੈਂ ਤੇ ਸਮੁੱਚੀਆਂ ਜਥੇਬੰਦੀਆਂ ਨੂੰ ਕਹੂੰਗਾ, ਬਿਲਕੁਲ ਦਿੱਲੀ ਨੂੰ ਸੀਲ ਕਰ ਦਿਓ, ਬੰਦ ਕਰ ਦਿਓ, ਜਿੰਨਾ ਚਿਰ ਆਪਣੀਆਂ ਮੰਗਾਂ ਨਹੀਂ ਦਿੰਦਾ। ਕਿ ਅਸੀਂ ਮਾਂਹ ਬੀਜਦੇ ਹਾਂ, ਮੂੰਗੀ ਬੀਜਦੇ ਹਾਂ, ਸਾਨੂੰ ਪਤਾ ਹੀ ਨਹੀਂ। ਅਸੀਂ ਫਸਲ ਪਾਲ ਲਈ ਬੱਚਿਆਂ ਵਾਂਗ, ਇਹ ਕਿਸ ਭਾਅ ਤੇ ਵਿਕਣੀ ਆ। ਉੱਥੇ ਜਾ ਕੇ 30 ਰੁਪਏ ਭਾਅ ਲੈ ਲਓ, 40 ਰੁਪਏ ਭਾਅ ਲੈ ਲਓ, ਸ਼ਾਹੂਕਾਰ ਕੋਲ ਜਾਂਦੀ ਆ ਉਹੋ ਹੀ ਮਾਂਹ 120 ਰੁਪਏ ਕਿਲੋ। ਵੇਖੋ ਅੱਜ ਮਿਲਦੇ ਕਿ ਨਹੀਂ? ਸਾਨੂੰ ਕਿਉਂ ਨਹੀਂ ਭਾਅ ਮਿਲਦਾ? ਸਾਡੇ ਮਟਰ 15 ਰੁਪਏ ਕਿਲੋ ਤੇ ਸ਼ਾਹੂਕਾਰ ਗੱਡੀਆਂ ਲੋਡ ਕਰਕੇ ਜਾ ਕੇ ਵੇਚਣ ਡਏ ਆ 30 ਰੁਪਏ ਕਿਲੋ, 35 ਰੁਪਏ ਕਿਲੋ। ਗੱਲ ਇਹ ਵੀ ਇਹ ਸ਼ਾਹੂਕਾਰਾਂ ਦੀ ਸਰਕਾਰ ਆ, ਇਹ ਤਗੜੇ ਹੋ ਗਏ। ਜਿੰਨਾ ਚਿਰ ਸ਼ਾਹੂਕਾਰਾਂ ਦੀ ਸਰਕਾਰ ਨਾ ਤੋੜੀ, ਓਨਾ ਚਿਰ ਗੱਲ ਨਹੀਂ ਬਣਨੀ, ਕਿਉਂਕਿ ਹਰ ਗੱਲ ਤੇ ਸਾਡੇ ਨਾਲ ਉਹ ਵਿਤਕਰਾ ਕਰ ਰਹੇ ਆ। ਅੱਜ ਖਾਦ ਆਉਂਦੀ ਆ, ਪਿਛਲੇ ਦਿਨਾਂ 'ਚ ਵੇਖਿਆ ਖਾਦ, ਖਾਦ ਲੱਭੀ ਨਹੀਂ ਕਿਸਾਨ ਨੂੰ। ਅਸੀਂ ਰੁਲ ਕੇ ਮਰ ਗਏ ਆ। ਆਮ ਜੱਟ ਜ਼ਿਮੀਂਦਾਰ ਨੂੰ ਖਾਦ ਨਹੀਂ ਪਈ ਕਣਕ ਨੂੰ।
ਪਰ ਕੀ ਰੁੱਖ ਕੀ ਸਮਝਦੇ ਜੇ, ਅਕਸਰ ਮੀਟਿੰਗਾਂ ਨੂੰ ਬੁਲਾਇਆ ਜਾਂਦਾ ਹੈ ਕਿਸਾਨਾਂ ਨੂੰ, ਪਰ ਫਿਰ ਵੀ ਮੰਗਾਂ ਜਿਹੜੀਆਂ ਉਹਨਾਂ ਦੀਆਂ ਸੁਣਵਾਈ ਨਹੀਂ ਹੁੰਦੀ, ਆਪਣੀਆਂ ਨਵੇਂ ਪ੍ਰਸਤਾਵ ਦਿੱਤੇ ਜਾਂਦੇ ਨੇ।
ਮੈਂ ਤਾਂ ਦੱਸਿਆ ਵਾ, ਜੇ ਉਹਨੂੰ ਅਡਾਨੀਆਂ ਅੰਬਾਨੀਆਂ ਅੱਜ ਕਹਿ ਦੇਣ ਤੇ ਅੱਜ ਹੀ ਫੈਸਲਾ ਹੁੰਦਾ। ਉਹ ਤੇ ਚੱਲਣ ਡਿਆ ਮਗਰ, ਆਪ ਤਾਂ ਚੱਲਦਾ ਨਹੀਂ। ਇਲੈਕਸ਼ਨ ਉਹਦੀ ਉਹਨਾਂ ਦੇ ਸਿਰ ਤੇ, ਲੜਾਈ ਉਹਨਾਂ ਦੀ ਉਹਨਾਂ ਦੇ ਸਿਰ ਤੇ, ਘੋਲ ਉਹਦਾ ਉਹਨਾਂ ਦੇ ਸਿਰ ਤੇ। ਆਪ ਉਹਦੇ ਕੋਲ ਕੀ ਆ? ਆਪ ਮੋਦੀ ਨੇ ਕਿਤੇ ਜਾਣਾ, ਕਿਤੇ ਖਰਚਾ ਲਾਉਣਾ, ਕਰੋੜਾਂ ਰੁਪਈਆ ਖਰਚਾ ਉਹ ਲਾਉਣ ਡਿਆ ਆ।
ਹੁਣ ਜੇਕਰ ਕਿਸਾਨ ਕੱਲ ਨੂੰ ਦਿੱਲੀ ਕੂਚ ਕਰਦੇ ਆ, ਤੁਹਾਡਾ ਸਾਰੇ ਦਾ ਸਾਥ ਉਹਨਾਂ ਦੇ ਨਾਲ ਹੈ?
ਬਿਲਕੁਲ ਸਾਡਾ ਸਾਥ ਆ, ਦਿੱਲੀ ਨੂੰ ਜਾਵਾਂਗੇ। ਜਿੰਨਾ ਚਿਰ ਵੀ ਲੱਗਾ ਧਰਨਾ, ਸਾਲ ਲੱਗੇ, 2 ਲੱਗੇ, 6 ਮਹੀਨੇ ਲੱਗੇ, ਮਹੀਨਾ ਲੱਗੇ, ਲਾਵਾਂਗੇ, ਪੱਕੇ ਪਾਵਾਂਗੇ।
ਪਰ ਪ੍ਰਸ਼ਾਸਨ ਵੱਲੋਂ ਜਿੱਦਾਂ ਦੀ ਤਿਆਰੀ ਕੀਤੀ ਗਈ ਹੈ, ਉਹਨਾਂ ਵੱਲੋਂ ਤਾਂ ਪੁਖਤਾ ਪ੍ਰਬੰਧ ਵੀ ਕੀਤੇ ਗਏ ਪੂਰੇ।
ਕੋਈ ਨਹੀਂ, ਪ੍ਰਸ਼ਾਸਨ ਵੱਲੋਂ ਤਿਆਰੀ ਕੀਤੀ, ਸਾਨੂੰ ਦਰਿਆ ਪੂਰ ਕੇ ਲੰਘਣਾ ਪਿਆ, ਲੰਘ ਜਾਣਾ ਅਸੀਂ। ਅਸੀਂ ਦਰਿਆ ਵਿੱਚ ਦੀ ਲੰਘ ਜਾਣਾ, ਕਰ ਲਏ ਇੰਤਜ਼ਾਮ ਉਹ ਵੀ ਦਰਿਆ ਦੇ ਵੀ, ਦਰਿਆ ਵਿੱਚ ਦੀ ਲੰਘਾਂਗੇ। ਦਰਿਆ ਦੇ ਉਹਨਾਂ ਦੇ ਪਿਓ ਦਾ ਨਹੀਂ, ਦਰਿਆ ਦੇ ਪਾਇਆ ਜ਼ਿਮੀਂਦਾਰਾਂ ਦਾ, ਉਹਨਾਂ ਦੇ ਪਿਓ ਦਾ ਤੇ ਨਹੀਂ ਮੋਦੀ ਦਾ, ਉਹ ਥਾਣੀ ਲੰਘਾਂਗੇ, ਲੰਘ ਕੇ ਕੂਚ ਕਰਾਂਗੇ ਦਿੱਲੀ ਜਾ ਕੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਚੁੱਕੀਆਂ ਨੇ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਦਿੱਲੀ ਕੂਚ ਨੂੰ ਲੈ ਕੇ ਜਿੱਥੇ ਹਰਿਆਣੇ ਦੇ ਬਾਰਡਰ ਤੇ ਬੈਠੇ ਕਿਸਾਨ ਆ ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਉੱਥੇ ਹੀ ਇੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਲੋੜ ਪੈਂਦੀ ਹੈ ਤਾਂ ਅਸੀਂ ਵੀ ਦਿੱਲੀ ਨੂੰ ਜਾ ਕੇ ਜ਼ਰੂਰ ਆਵਾਂਗੇ। ਆਪਣੀਆਂ ਮੰਗਾਂ ਨੇ, ਆਪਣੇ ਹੱਕ ਨੇ, ਉਹ ਸਰਕਾਰ ਤੋਂ ਜ਼ਰੂਰ ਲੈ ਕੇ ਲਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।